ਲੋ ਜੀ ਮਿੱਤਰੋ, ਜਿਹੜੀ ਆਪਾਂ ਇੱਕ ਅੱਜ ਸਵੇਰੇ Alto ਗੱਡੀ ਦੀ ਵੀਡੀਓ ਪਾਈ ਸੀਗੀ ਜੀ, ਤੇ ਉਹ ਹੋ ਗਈ ਆ ਸੇਲ, ਤੇ ਬਾਈ ਜੀ ਆਏ ਨੇ ਆਪਣੇ ਕੋਲੇ ਭਗਤੇ ਤੋਂ। ਕੀ ਹਾਲ ਚਾਲ ਆ ਬਾਈ ਜੀ?
ਠੀਕ ਆ ਬਾਈ ਜੀ, ਵਧੀਆ ਜੀ।
ਕਿਵੇਂ ਲੱਗੀ ਗੱਡੀ?
ਗੱਡੀ ਵਧੀਆ ਲੱਗੀ ਸਾਨੂੰ ਜੀ।
ਓਕੇ ਜਮਾ?
ਓਕੇ ਆ ਜੀ।
ਕਿੰਨੇ ਦੀ ਲੈ ਲਈ ਫਿਰ?
44 ਦੀ ਲੈ ਲਈ ਜੀ।
44,000 ਦੀ?
ਹਾਂਜੀ, ਜਮਾਂ ਖੁਸ਼।
ਖੁਸ਼ ਹੋ ਜਮਾ ਪੂਰੇ? ਹੋਰ ਬਾਈ, ਕਿਵੇਂ ਲੱਗਦੀ ਹੈ ਗੱਡੀ?
ਠੀਕ ਆ ਬਾਈ, ਪੂਰੀ ਵਧੀਆ ਬਾਈ, ਜਮਾ ਓਕੇ।
ਓਕੇ ਰਿਪੋਰਟ ਆ ਜਮਾ? ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਆਪਣੇ ਜਿਹੜੇ ਲੋਕ ਦੇਖਦੇ ਆਪਾਂ ਨੂੰ ਗਾਹਕ?
ਵਧੀਆ ਜੀ, ਗੱਡੀ ਵਧੀਆ।
ਜਿਵੇਂ ਦੱਸਦੇ ਉਵੇਂ ਹੀ ਹੈ?
ਹਾਂਜੀ, ਉਵੇਂ ਜੀ।
ਠੀਕ ਹੈ ਜੀ। ਤੇ
ਬਾਈ ਕੋਲੇ ਆਇਓ, ਇੱਥੋਂ ਗੱਡੀਆਂ ਲਓ, ਵਧੀਆ ਬਾਈ, ਕੰਮ ਪੂਰਾ ਇੱਕ ਨੰਬਰ ਆ ਬਾਈ ਦਾ।
ਹਾਂਜੀ, ਬਾਕੀ ਭਗਤੇ ਆਪਾਂ ਪਹਿਲਾਂ ਵੀ ਵੇਚੀਆਂ ਬਾਈ ਗੱਡੀਆਂ,
ਠੀਕ ਆ, ਭਗਤ ਸਪੈਸ਼ਲ ਆਇਆ ਵੀ ਉਦੋਂ ਗਾਂਹ ਤੋਂ ਹੀ ਆਇਆ ਚੱਲ ਕੇ।
ਕੱਲ ਵੀ ਆਏ ਸੀ ਹਨਾ?
ਹਾਂਜੀ, ਕੱਲ੍ਹ ਵੀ ਆਏ ਸੀਗੇ।
ਕੱਲ ਵੀ ਆਏ ਸੀਗੇ ਬਾਈ, ਤੇ ਬਾਈ ਨਾ ਕਿਸੇ ਨਾਲ ਲਿਆਏ ਸੀ ਤੇ ਉਹਨਾਂ ਕਰਕੇ ਵਿਚਾਰਾ ਸੌਦਾ ਨਹੀਂ ਹੋ ਪਾਇਆ ਸਾਡਾ। ਤੇ ਜਿਹੜੇ ਵੀਰ ਨੇ ਗੱਡੀ ਲੈਣੀ ਹੁੰਦੀ ਹੈ ਬਾਈ ਜੀ, ਉਹ ਤੁਸੀਂ ਆਪ ਚੈੱਕ ਕਰਕੇ ਗੱਡੀ ਲੈ ਲਿਆ ਕਰੋ। ਇਹ ਵਾਲੀ ਗੱਡੀ ਦੀ ਜਿਹੜੀ ਆਪਾਂ ਵੀਡੀਓ ਪਾਈ ਸੀ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰਲੀ, ਸਾਰੀ ਗੱਡੀ ਬਿਲਕੁਲ ਓਕੇ ਰਿਪੋਰਟ ਹੈ ਜੀ। ਹਰਿਆਣਾ ਨੰਬਰ ਗੱਡੀ ਸੀਗੀ। ਬਾਈਆਂ ਨੂੰ ਆਪਾਂ ਇੰਜਣ ਗੇਅਰ ਦੀ ਵੀ ਗਾਰੰਟੀ ਜਿਹੜੀ ਪੂਰੀ ਦਿੱਤੀ ਹੈ ਜੀ। ਤੇ ਬਾਕੀ ਹੁਣ ਚੱਲੀ ਹੈ ਜੀ ਗੱਡੀ, ਦਿਖਾਉਣੇ ਆ ਭਰਾਵਾਂ ਨੂੰ ਪ੍ਰੋਪਰ ਬਲੌਗ। ਗੱਡੀ ਬਿਲਕੁਲ ਓਕੇ ਸੀਗੀ ਜੀ, ਇਹ ਕੋਈ ਵੀ ਦਿੱਕਤ ਨਹੀਂ ਸੀ ਗੱਡੀ ਦੇ ਵਿੱਚ। ਸਟੀਰੀਓ ਵਗੈਰਾ ਬਿਲਕੁਲ ਵਧੀਆ ਲੱਗਿਆ ਹੋਇਆ ਸੀਗਾ ਜੀ, ਤੇ ਲਾਈਟਾਂ ਵਗੈਰਾ ਤੋਂ ਲੈ ਕੇ ਹਾਰਨ ਵਗੈਰਾ ਗੱਡੀ ਦਾ ਬਿਲਕੁਲ ਓਕੇ ਸੀਗਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਜੀ, ਆਪਣੇ ਕੋਲ ਇੱਕ Alto ਗੱਡੀ ਆਈ ਸੀਗੀ ਹਰਿਆਣਾ ਨੰਬਰ, ਜਿਹਦਾ ਕਿ ਆਪਾਂ ਰੇਟ ਪਾਇਆ ਸੀ ਕੁੱਲ ਹੀ 45,000 ਰੁਪਈਆ। ਤੇ ਬਾਈ ਆਪਣੇ ਕੋਲੇ ਆਏ ਆ ਸਪੈਸ਼ਲ ਭਗਤੇ ਤੋਂ ਜੀ। ਅੱਜ ਆਪਾਂ ਬਾਈਆਂ ਨੂੰ ਇਹ ਗੱਡੀ ਦਿੱਤੀ ਹੈ ਜੀ, ਤੇ ਬਾਈਆਂ ਤੋਂ ਪੁੱਛਾਂਗੇ ਵੀ ਆਪਣੀ ਡੀਲ ਇਹਨਾਂ ਨੂੰ ਕਿਵੇਂ ਲੱਗੀ। ਵੈਸੇ ਤਾਂ ਇਹ ਕੱਲ ਸਾਡਾ ਜਿਹੜਾ ਸੌਦਾ ਹੁੰਦਾ ਹੁੰਦਾ ਰਹਿ ਗਿਆ, ਬਾਈ ਨਾਰਾਜ਼ ਹੋ ਕੇ ਸਾਡੇ ਨਾਲ ਬਾਗੇ ਸੀ। ਕੀ ਹਾਲ ਚਾਲ ਬਾਈ ਜੀ?
ਠੀਕ ਹੈ, ਵਧੀਆ।
ਠੀਕ ਹੋ ਜੀ? ਕਿਵੇਂ ਲੱਗੀ ਗੱਡੀ?
ਗੱਡੀ ਵਧੀਆ ਲੱਗੀ ਸਾਨੂੰ ਜੀ, ਵਧੀਆ।
ਸਹੀ ਲੱਗੀ?
ਹਾਂਜੀ।
ਕੱਲ ਕੀ ਹੋ ਗਿਆ ਸੀ?
ਕੱਲ ਬਸ ਜੀ ਬਸ।
ਵੈਸੇ ਤਾਂ ਮੈਂ ਦੱਸਿਆ ਸੀਗਾ ਵੀ ਮੈਂ ਜਿਹੜੀ ਗੱਡੀ ਦੀ ਵੀਡੀਓ ਇਹ ਕੱਲ ਪਾਉਣੀ ਸੀਗੀ ਜੀ, ਕੱਲ ਮੈਂ ਪਾਣੀ ਪਾਇਆ ਸਿਰਫ ਬਾਈਆਂ ਕਰਕੇ। ਅੱਜ ਮੈਂ ਵੀਡੀਓ ਪਾਈ ਸੀ ਤੇ ਅੱਜ ਮੇਰੇ ਕਾਫੀ ਭਰਾਵਾਂ ਦੇ ਫੋਨ ਵੀ ਆਏ, ਇੱਕ ਭਰਾ ਨੇ ਸਾਈ ਵੀ ਕਰਤੀ ਸੀ, ਤੇ ਬਾਈਆਂ ਦਾ ਕੱਲ ਨੁਕਸਾਨ ਹੋ ਗਿਆ 3000 ਰੁਪਏ, ਤਾਂ ਕਰਕੇ ਜਿਹੜੀ ਗੱਡੀ ਬਾਈਆਂ ਨੂੰ ਆਪਾਂ ਦੇਣੀ ਵੀ। ਕਿੰਨੇ ਬਾਈ ਲਿੱਤੀ ਗੱਡੀ, ਕਿੰਨੇ?
ਅਸੀਂ ਤਾਂ 44,000 ਦੀ ਲਈ ਹੈ ਜੀ।
ਲੋ ਬਾਈ ਜੀ, ਆਪਣੇ ਕਈ ਵਾਰ ਬੰਦੇ ਕਹਿ ਦਿੰਦੇ ਵੀ ਤੁਸੀਂ ਗੱਡੀਆਂ ਫੇਕ ਪਾਉਣੇ ਹੋ, ਫੇਕ ਵੀਡੀਓ ਪਾਉਣੇ ਹੋ। ਬਾਈ ਸਪੈਸ਼ਲ ਆਏ ਆਪਣੇ ਕੋਲੇ ਭਗਤੇ ਤੋਂ ਜੀ, ਬਾਈਆਂ ਨੂੰ ਗੱਡੀ ਦਿੱਤੀ ਆ ਕੁੱਲ ਹੀ 44,000 ਰੁਪਏ ਦੀ। ਬਾਈ ਓਕੇ ਗੱਡੀ ਆ ਜਿਵੇਂ ਵੀਡੀਓ ਦੱਸਿਆ ਸੀ ਉਵੇਂ ਹੀ ਆ?
ਓਕੇ ਜੀ। ਹਾਂਜੀ।
ਤੇ ਜੇ ਕਿਸੇ ਵੀ ਵੀਰ ਨੇ ਕੋਈ ਹੋਰ ਵੀ ਗੱਡੀ ਲੈਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਅੱਜ ਜਿਹੜੀ ਆਪਾਂ ਗੱਡੀ ਇਹ ਬਾਈਆਂ ਨੂੰ ਡਿਲੀਵਰੀ ਕੀਤੀ ਹੈ ਜੀ, ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਊ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS Motors Talwandi Sabo. ਲਓ ਵੀ ਮਿੱਤਰੋ, ਬਾਈ ਆਏ ਸੀਗੇ ਜੀ ਆਪਣੇ ਕੋਲ ਸਪੈਸ਼ਲ, ਤੇ ਗੱਡੀ ਦਾ ਸੌਦਾ ਹੋ ਚੁੱਕਿਆ ਆਪਣਾ ਕੰਪਲੀਟ। ਬਾਈ ਜੀ ਆਪਣੀ ਇਹ ਵਾਲੀ ਗੱਡੀ ਤੇ ਆਏ ਸੀਗੇ, ਤੇ ਹੁਣ ਗੱਡੀ ਆਪਣੇ ਤੋਂ ਲੈ ਕੇ ਚੱਲੇ ਆ Alto.
ਤੇ ਗੱਡੀ ਬਾਕੀ ਜਿਵੇਂ ਆਪਾਂ ਵੀਡੀਓ ਵਿੱਚ ਦੱਸਿਆ ਸੀਗਾ, ਗੱਡੀ ਇਹ ਬਿਲਕੁਲ ਉਹ ਜਮਾ ਓਕੇ ਰਿਪੋਰਟ ਉਸ ਤਰ੍ਹਾਂ ਹੀ ਸੀਗੀ ਬਾਈ ਜੀ। ਤੇ I hope ਸਾਰੇ ਭਰਾਵਾਂ ਨੂੰ ਵੀਡੀਓ ਅੱਜ ਦੀ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣੇ ਪੇਜ ਕਰ ਲਿਓ ਸਬਸਕ੍ਰਾਈਬ GS motors Talwandi Sabo. ਤੇ ਅਗਰ ਤੁਸੀਂ ਵੀ ਕੋਈ ਹੋਰ ਗੱਡੀਆਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।